ਇਹ ਨਹੀਂ ਜਾਤਾ ਜੀ ਜੀ ਸਾਈਡ ਤੇ ਚੜਿਆ ਹੋਇਆ ਚੜਿਆ ਨਾ ਕੋਈ ਹੋਰ ਆਲਾ ਕਰ ਗਿਆ ਸਤੀ ਸਿੰਘ ਹੈ ਪਾ ਸਤੀ ਸਿੰਘ ਹੈ ਸਤੀ ਸਿੰਘ ਮੈਂ ਪੁੱਛਣੇ ਜਾਣਾ ਤੁਹਾਡੇ ਪਰਿਵਾਰ 'ਚ ਕੀ ਇੱਕ ਦੁਖਦ ਘਟਨਾ ਵਾਪਰੀ ਹੈ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਚਲੋ ਪਿਓ ਦੇ ਸੱਟਾਂ ਨਿਕਲੀ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖੜ ਗਈ ਇਹ ਹੈਗੀ ਜੀ 23 ਸਾਲ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਵਿਆ ਸਿੰਘ ਛਾਇਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਪੜਦੀ ਇੱਥੇ ਕੋਸਰ ਗਾਲ ਦੇ ਚ ਇਸ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਇਹੋ ਫਾਦਰ ਸਾਹਿਬ ਉਹਨਾਂ ਦੇ ਘਟਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਸੇ ਕਰਕੇ ਜੀਤੀ ਦੀ ਡੈੱਜ ਹੋ ਗਈ ਤੇ ਜੀਤੀ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਟੱਟਾਂ ਲੰਨਾਂ ਦੀਆਂ ਉਹਨਾਂ ਨੂੰ ਹਸਪਤਾਲ ਭੇਜਿਆ ਇਲਾਜ ਵਾਸਤੇ ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਸ਼ਾਸਨ ਮੰਗਦਾ ਕਿ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹਨੂੰ ਥਿਕੇ ਤੇ ਥਿਕੇ ਖੜ੍ਹਾ ਜਾਵੇ ਅਰੈਸਟ ਕਰਕੇ ਲਿਆਂਦਾ ਜਾਵੇ ਜੋ ਵੀ ਘਟਨਾ ਹੈ ਸਰਕਾਰ ਤੋਂ ਮੁਆਵਜ਼ੇ ਮੰਗ ਕਰਾਂਗੇ ਇਸ ਪਰਿਵਾਰ ਨਾਲ ਹਾਂਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਮੈਨੂੰ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਪਹੁੰਚ ਗਿਆ ਵੀ ਇਸ ਤਰ੍ਹਾਂ ਆਤਮ ਸਿੰਘ ਦੇ ਪੁੱਤਰ ਭਾਨ ਸਿੰਘ ਬਸੀ ਛਾਈ ਲਈ ਆਪਣੀ ਬੇਟੀ ਨੂੰ ਛੱਡਣ ਖੁਖਰ ਕਲਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਵਿਚਕਾਰਲਾ ਟਰਾਲਾ ਸੀ ਜਿਹਦਾ ਇਹ ਨੰਬਰ ਨਹੀਂ ਦੇਖ ਸਕਦੇ ਤੇ ਉਦੇ ਥਲੇ ਇਹ ਲੜਕੀ ਆ ਗਈ ਇਹਦੀ ਮੌਕਾ ਤੇ ਮੌਤ ਹੋ ਗਈ ਆ ਹਾਤਮ ਸਿੰਘ ਜ਼ਖਮੀ ਹੋ ਗਿਆ ਇਹ ਬੋਟ ਤੋਂ ਪੁਲਿਸ ਜਾ ਰਹੀ ਹੈ ਜਲਦੀ ਹੀ ਦੋਸ਼ੀਆਂ ਨੂੰ ਟ੍ਰੇਸ ਕਰਕੇ ਕਦਮਾਂ ਦੱਦ ਕੇ ਕਰਕੇ ਅਗਲੀ ਕਾਰਵਾਈ ਅਮਲ ਕਰਦੇ ਟ੍ਰੈਲਾ ਚਾਲਕ ਰਾਂਡਾ ਚਾਲਕ ਧਰਮ ਨਾ ਪਤਾ ਅਜੇ ਨਹੀਂ ਲੱਭ ਲਿਆ ਗਿਆ 22 ਜਾ ਰਹੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ